ਹਾਂ, ਆਹ ਦੇਖੋ, ਕਿੱਦਾਂ ਟੌਰ ਨਾਲ ਜਾ ਰਹੀ। ਸਿੱਧਾ ਚਲ ਗਿਆ ਅੱਗੇ ਨੂੰ ਨਾ।
ਜੀ। ਜਾਣ ਦੋ ਭਾਈ, ਜਾਣ ਦੋ।
ਆਪਾਂ ਦੇ ਨਾ ਉਹ ਕਾਰ ਤੱਕ ਜਾ ਰਿਹਾ ਲਾਈਟ 'ਚ।
ਹਾਂ।
ਜਾ ਰਿਹਾ ਜੀ। ਇੱਥੇ ਨਾ ਰੁਕ ਗਿਆ, ਨਹੀਂ ਜਾ ਰਿਹਾ ਵਾ। ਕਦੋਂ ਬੈ ਸਕਦਾ ਵਾ।
ਇਹ ਇਹ ਹੱਥ 'ਚ ਫੜੀ ਉਹੀ ਹੋਣੀ ਹੈ ਲੇਡੀ ਹੈ ਨਾ।
ਫੋਨ ਫੜਿਆ ਉਹਨੇ ਹੱਥ 'ਚ।
ਤੇਰਾ ਫੋਨ ਹੈ? ਸਾਫ਼ ਨਹੀਂ ਆਇਆ।
ਬਲਰਿੰਗ ਆਉਣ ਲੱਗ ਪਿਆ ਜ਼ੂਮਿੰਗ ਕਰਕੇ।
ਬੈਗ ਪਾਇਆ।
ਕੀ?
ਇੱਥੇ ਫੋਨ ਪਿਆ ਸੀ ਮੇਰਾ ਤੇ ਮੰਜੇ 'ਤੇ ਸੁੱਤਾ ਸੀ ਰਾਤਾਂ ਮੈਂ।
ਹੂੰ।
ਐ ਢਾਈ ਵਜੇ, ਤਿੰਨ ਵਜੇ ਨਾ ਆਇਆ ਕੋਈ ਬੰਦਾ ਟੱਪ ਕੇ ਰਾ- ਤੇ ਫੋਨ ਲੈ ਗਏ ਮੇਰਾ। ਇੱਕ ਫਰਿੱਜ 'ਤੇ ਫੋਨ ਪਿਆ ਸੀ, ਉਹ ਲੈ ਗਏ, ਨਾਲੇ ਏਅਰਪੋਰਟ ਲੈ ਗਏ।
देखिए।
ਸਾਫ਼ ਨਹੀਂ ਆਇਆ।
ਬਲਰਿੰਗ ਆਉਣ ਲੱਗ ਪਿਆ ਜ਼ੂਮਿੰਗ ਕਰਕੇ।
ਬੈਗ ਪਾਇਆ। ਬੈਗ। ਬੈਗ।
भैया आपका?
मेरा नाम बिल्ला है।
कहाँ से हो?
जलालाबादी।
हम्म, क्या मामला क्या हुआ है?
सर, रात को हम सोए थे तो बाकी सभी फैमिली छत पे सोए हुए थे।
हम्म। हम्म।
तो एक पता नहीं कोई बंदा बाहर से आया गेट टपकर, तो हमारा फ़ोन यहाँ पड़ा हुआ था, मंजे पे सोए हुए थे हम।
हम्म। हम्म। हम्म।
तो फ़ोन ले गया, एयरपोर्ट ले गए और घर में फ्रिज में फ़ोन रखा हुआ था, वो लेकर गए।
हम्म। हम्म। और साथ में एक और घर है, उन, उनके घर में से क्या क्या लेकर गए वो?
उन भाई के घर में से एल सी डी ले गए और सोने का मंगलसूत्र वो लेके गए।
हम्म। ਓਕੇ, ਠੀਕ ਹੈ ਭਈਆ। ਕੀ ਨਾਮ ਆਪਣਾ?
ਸਰ, ਮੇਰਾ ਨਾਮ ਸੂਰਜ ਕੁਮਾਰ ਹੈ ਜੀ।
ਕਿਹੜੀ ਜਗ੍ਹਾ ਤੋਂ?
ਸਰ, ਕੇ ਪੀ ਨਗਰ ਜਲਾਲਾਬਾਦੀ ਦੇ।
ਥਾਣਾ ਕਿਹੜਾ ਪੈਂਦਾ ਇਹਨੂੰ?
ਥਾਣਾ ਭਾਈ ਭਾਰਗੋ ਕੈਂਪ।
ਕੀ ਮਾਮਲਾ ਕੀ ਸਾਰਾ ਜੀ?
ਮਾਮਲਾ ਸਰ, ਰਾਤੀ ਆਪਾਂ ਕੋਠੇ ਸੁੱਤੇ ਹੋਏ ਸੀ, ਤਿੰਨ ਵਜੇ ਲਾਗੇ ਛਾਗੇ ਥੱਲੇ ਆਏ ਤੇ ਦੇਖਿਆ ਤੇ ਇੱਥੋਂ ਐਲ ਈ ਡੀ ਗਾਇਬ ਸੀ ਤੇ ਮੇਰੀ ਵਾਈਫ ਦਾ ਇਹ ਪਰਸ ਹੈਗਾ ਜੀ, ਇਹ 'ਚ ਭਾਈ ਮੰਗਲਸੂਤਰ ਸੀ ਤੋਲੇ ਦਾ, ਸੋਨੇ ਦਾ, ਗੋਲਡ ਦਾ, ਇੱਕ ਉਹ ਗਾਇਬ ਹੋ ਗਿਆ।
ਹੂੰ। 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 ਹੂੰ।
ਤੇ ਆਪਣਾ ਭਰਾ ਲੱਗਦਾ, ਇਹਦਾ ਫੋਨ ਭਾਈ ਗਾਇਬ ਹੋ ਗਿਆ ਸੀ ਓਪੋ ਦਾ, ਤੇ ਨਾਲੇ ਕੋਈ ਛੋਟਾ ਫੋਨ ਪਿਆ ਸੀ ਫਰਿੱਜ ਦੇ ਵਿੱਚ ਉੱਤੇ ਰੱਖਿਆ ਸੀ, ਉਹ ਵੀ ਸਰ ਮਿਸਿੰਗ ਹੈਗਾ ਸੀ।
ਹੂੰ। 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 ਹੂੰ।
ਤੇ ਜਿਹੜਾ ਚੋਰ ਹੈ ਇਹ ਰਾਤੀ ਕੋਠਾ ਅ, ਗੇਟ ਟੱਪ ਕੇ ਸਰ ਆਇਆ ਸੀ।
ਹੂੰ ਕਰੀਬ ਕਿੰਨੇ ਵਜੇ ਦਾ ਟਾਈਮ ਹੈ, ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਨੀਅਰ ਅਬਾਊਟ ਸਰ ਢਾਈ ਜਾਂ ਤਿੰਨ ਵਜੇ ਦਾ ਟਾਈਮ ਹੋਣਾ ਸਰ ਇਹ, ਕਿਉਂਕਿ ਸਰ
ਓਕੇ।
ਇਹਨਾਂ ਦੇ ਵਿੱਚ
ਆਪਾਂ ਕੋਠੇ ਸੀ, ਜੋ ਥੱਲੇ ਆਏ ਆਪਾਂ ਪਾਣੀ ਪੂਣੀ ਪੀਣ ਵਾਸਤੇ, ਦੇਖਿਆ ਕਿ ਘਰ ਦਾ ਥੋੜ੍ਹਾ ਸਮਾਨ ਖਿਲ ਰਿਹਾ ਸੀ।
ਹੂੰ। ਹੂੰ। ਹੂੰ।
ਜਦੋਂ ਮੈਂ ਵੀ ਥੱਲੇ ਆਇਆ ਤਾਂ ਮੈਂ ਦੇਖਿਆ ਕਿ ਅ, ਨਾ ਘਰੇ ਐਲ ਈ ਡੀ ਲੱਗੀ ਸੀ, ਨਾ ਨਾ ਸਮਾਨ ਵੀ ਖਿਲ ਰਿਹਾ ਸੀ, ਨਾ ਗੋਲਡ ਦਾ ਮੰਗਲਸੂਤਰ ਸੀ ਵਿੱਚ।
ਹੂੰ। ਸ਼ਿਕਾਇਤ ਕਰਤੀ ਪੁਲਿਸ ਨੂੰ ਤੁਸੀਂ?
ਸ਼ਿਕਾਇਤ ਸਰ ਇੱਕ ਸੌ ਬਾਰਾਂ 'ਤੇ ਸਰ ਕਾਲ ਕਰ ਦਿੱਤੀ ਹੋਈ ਹੈ ਅਤੇ ਸੀ ਸੀ ਟੀ ਫੁਟੇਜ ਵੀ ਹੈਗੀ ਸਾਡੇ ਕੋਲ, ਉਹ ਉਹ 'ਚ ਬੰਦਾ ਨਜ਼ਰ ਬੰਦੇ ਨਜ਼ਰ ਆ ਰਹੇ ਸਰ ਆਪਾਂ।
ਹੂੰ। ਕੋਈ ਸੀ ਸੀ ਟੀ ਵੀ 'ਚ ਨਜ਼ਰ ਆ ਰਹੇ ਨੇ ਬੰਦੇ? ਐਲ ਈ ਡੀ ਲੈ ਕੇ ਜਾ ਰਹੇ ਨਜ਼ਰ ਆ ਰਹੇ ਬੰਦੇ?
ਹਾਂ, ਲੈ ਕੇ ਸਰ ਨਜ਼ਰ ਆ ਰਹੇ ਆ। ਉਹਨਾਂ ਨੇ ਲਪੇਟਿਆ ਸੀ, ਇੱਕ ਚਾਦਰ 'ਚ ਲਪੇਟੀ ਹੋਈ ਸੀ।
ਠੀਕ ਹੈ ਜੀ। ਇੱਕ ਵਾਰ ਦੁਬਾਰਾ ਆਪਣਾ ਨਾਮ ਬੋਲ ਦਿਓ ਬ੍ਰਦਰ।
ਮੇਰਾ ਸਰ ਨਾਮ ਸੂਰਜ ਕੁਮਾਰ ਹੈਗਾ ਸਰ।
ਬ੍ਰਦਰ ਦਾ ਨਾਂ ਕੀ?
ਬਿੱਲਾ।
ਇਹਦਾ ਨਾਂ ਕੀ ਕੀ ਨਾਮ ਹੈ?
ਬਿੱਲਾ ਸਰ, ਬਿੱਲਾ।
ਬਿੱਲਾ ਨਾ।
ਠੀਕ ਹੈ। ਇੱਧਰ ਨੂੰ ਆ ਬਾਈ ਇਹਦਾ।
ਇੱਥੇ ਐਲ ਈ ਡੀ ਲੱਗੀ ਸੀ, ਇੱਥੇ ਮੇਰੀ ਵਾਈਫ ਦਾ ਗੋਲਡ ਦਾ ਮੰਗਲਸੂਤਰ ਪਿਆ ਸੀ ਜੀ। ਇਹ ਮੇਰਾ ਛੋਟਾ ਭਰਾ, ਇਹਦਾ ਓਪੋ ਦਾ ਫੋਨ ਲੈ ਗਏ ਅਤੇ ਇਹਨਾਂ ਦੇ ਫਾਦਰ ਸਾਹਿਬ ਦਾ ਇੱਕ ਫੋਨ ਸੀ, ਉਹ ਵੀ ਲੈ ਗਏ ਜੀ।
ਕੈਸ਼ ਵਗੈਰਾ ਕਿੰਨਾ?
ਕੈਸ਼ ਨਹੀਂ ਹੈਗਾ ਸੀ ਬਸ।
ਠੀਕ।